ਦੇਖੋ, ਜਿੱਥੇ ਤੱਕ ਨਵਜੋਤ ਸਿੱਧੂ ਜੀ ਦੀ ਗੱਲ ਹੈ, ਪ੍ਰਦੇਸ਼ ਕਾਂਗਰਸ ਕਮੇਟੀ ਨੇ ਆਪਣੀ ਰਾਏ ਪਾਰਟੀ ਹਾਈ ਕਮਾਂਡ ਨੂੰ ਭੇਜੀ ਹੈ ਤੇ ਪਾਰਟੀ ਹਾਈ ਕਮਾਂਡ ਆਪਣੀ ਰਾਏ ਦੇ ਉੱਪਰ ਵਿਚਾਰ ਕਰ ਰਿਹਾ ਹੈ। ਪ੍ਰਦੇਸ਼ ਕਾਂਗਰਸ ਕਮੇਟੀ ਅਗਰ ਫੀਲ ਕਰਦੀ ਹੈ ਕਿਸੇ ਜਗ੍ਹਾ ਤੇ ਕਿ ਉਹਨਾਂ ਦੀ ਕਾਰਗੁਜ਼ਾਰੀ ਦੇ ਉੱਪਰ ਕੋਈ ਗਲਤੀ ਹੈ, ਦੇ ਸਾਡੇ ਪ੍ਰਧਾਨ ਅ, ਮਲਿਕਾਰਜੁਨ ਖਰਗੇ ਸਾਹਿਬ ਗਿਆਰਾਂ ਫਰਵਰੀ ਨੂੰ ਸਮਰਾਲੇ ਦੇ ਵਿੱਚ ਕਾਂਗਰਸ ਪਾਰਟੀ ਦੇ ਵਰਕਰਸ ਦੀ ਕਨਵੈਨਸ਼ਨ ਵਾਸਤੇ, ਵਰਕਰਾਂ ਦੀ ਮਿਲਣੀ ਵਾਸਤੇ ਤੇ ਜਿਹੜੀਆਂ ਆਉਣ ਵਾਲੀਆਂ ਲੋਕ ਸਭਾ ਦੀਆਂ ਚੋਣਾਂ ਹੈ, ਉਸ ਦੇ ਉੱਪਰ ਜੋ ਸਾਡਾ ਪਾਰਟੀ ਦਾ ਬੂਥ ਤੱਕ ਦਾ ਜੋ ਢਾਂਚਾ ਹੈ, ਜੋ ਪਿਛਲੇ ਡੇਢ ਪੌਣੇ ਦੋ ਸਾਲ 'ਚ ਗਿਣਤੀ ਵਿੱਚ ਵਰਕਰਸ ਦੀ ਕਨਵੈਨਸ਼ਨ ਹੋ ਰਹੀ ਹੈ, ਉਸ ਦੇ ਵਾਸਤੇ ਅੱਜ ਮੈਂ ਅ, ਉਰੇ ਆਇਆ, ਕਿਉਂਕਿ ਸਾਰੇ ਪੰਜਾਬ ਦੇ ਹਰ ਬੂਥ ਤੋਂ, ਹਰ ਬਲਾਕ ਚੋਂ, ਹਰ ਜ਼ਿਲ੍ਹੇ ਚੋਂ, ਹਰ ਮੰਡਲ ਚੋਂ ਜਿਹੜੇ ਸਾਡੇ ਅਹੁਦੇਦਾਰ ਸਾਹਿਬਾਨ ਹੈ, ਉਸ ਵਰਕਰ ਕਨਵੈਨਸ਼ਨ ਦੇ ਵਿੱਚ, ਕਾਂਗਰਸ ਪਾਰਟੀ ਦੀ ਕਨਵੈਨਸ਼ਨ ਦੇ ਵਿੱਚ ਗਿਆਰਾਂ ਤਰੀਕ ਨੂੰ ਸਮਰਾਲੇ ਹਾਜ਼ਰ ਹੋਣਗੇ, ਜਿਸ ਨੂੰ ਖਰਗੇ ਸਾਹਿਬ ਸੰਬੋਧਨ ਕਰਨਗੇ। ਤੇ ਉਨੱਤੀ ਜ਼ਿਲ੍ਹੇ, ਕੋਈ ਜ਼ਿਲ੍ਹੇ ਛੋਟੇ ਵੀ ਹੈ, ਕੋਈ ਵੱਡੇ ਵੀ ਹੈ, ਕੋਈ ਸ਼ਹਿਰੀ ਜ਼ਿਲ੍ਹੇ ਤੇ ਦਿਹਾਤੀ ਜ਼ਿਲ੍ਹੇ ਵੀ ਹੈ, ਤੇ ਸੋ- ਸਾਰੇ ਜ਼ਿਲ੍ਹਿਆਂ ਦੀ ਹੁਣ ਤੱਕ ਜੋ ਆਫਿਸ ਬੇਅਰਰਸ ਦੀ ਨਿਯੁਕਤੀ ਹੈ ਉਨੱਤੀ ਜ਼ਿਲ੍ਹਿਆਂ ਦੇ ਵਿੱਚ, ਉਹ ਅੰਦਾਜ਼ਨ ਛੱਬੀ ਸੌ ਪਚੱਤਰ ਸਾਡੇ ਆਫਿਸ ਬੇਅਰਰ ਜ਼ਿਲ੍ਹਾ ਪੱਧਰ ਦੇ ਉੱਪਰ ਪਿਛਲੇ ਡੇਢ ਸਾਲ 'ਚ ਨਿਯੁਕਤੀਆਂ ਹੋਈਆਂ। ਜਿਹੜੇ ਜ਼ਿਲ੍ਹੇ ਦੀਆਂ ਕਮੇਟੀਆਂ ਦੀਆਂ ਮੀਟਿੰਗਾਂ ਹਰ ਦੂਜੇ ਮੰਗਲਵਾਰ ਨੂੰ ਚੰਡੀਗੜ੍ਹ 'ਚ ਹੁੰਦੀ ਹੈ, ਉਹ ਜ਼ਿਲ੍ਹਾ ਕਮੇਟੀਆਂ ਦੇ ਸਾਰੇ ਅਹੁਦੇਦਾਰ ਸਾਹਿਬਾਨ ਇਸ ਵਰਕਰ ਕਨਵੈਨਸ਼ਨ 'ਚ ਹਾਜ਼ਰ ਹੋ ਰਹੇ ਹੈ। ਇਸੇ ਤਰੀਕੇ ਨਾਲ ਦੋ ਸੌ ਚੌਂਤੀ ਸਾਡੇ ਬਲਾਕ ਪੂਰੇ ਪੰਜਾਬ 'ਚ ਹੈਗੇ।
ਹੋਗੇ ਲਗਾਤਾਰ ਮੰਗ ਵੀ ਉੱਠ ਰਹੀ ਹੈ ਕਿ ਪਾਰਟੀ ਵਿਰੋਧੀ ਗਤੀਵਿਧੀਆਂ ਕਰ ਰਹੀ।
ਦੇਖੋ, ਜਿੱਥੇ ਤੱਕ ਨਵਜੋਤ ਸਿੱਧੂ ਜੀ ਦੀ ਗੱਲ ਹੈ, ਪ੍ਰਦੇਸ਼ ਕਾਂਗਰਸ ਕਮੇਟੀ ਨੇ ਆਪਣੀ ਰਾਏ ਪਾਰਟੀ ਹਾਈ ਕਮਾਂਡ ਨੂੰ ਭੇਜੀ ਹੈ ਤੇ ਪਾਰਟੀ ਹਾਈ ਕਮਾਂਡ ਆਪਣੀ ਰਾਏ ਦੇ ਉੱਪਰ ਵਿਚਾਰ ਕਰ ਰਿਹਾ ਹੈ। ਜੋ ਪਾਰਟੀ ਹਾਈ ਕਮਾਂਡ ਦਾ ਫੈਸਲਾ ਹੋਊਗਾ, ਜਿੱਦਣ ਹੋਊਗਾ, ਤੁਹਾਡੇ ਸਾਹਮਣੇ ਆ ਜਾਊਗਾ।
ਨਹੀਂ ਲੱਗਦਾ ਕਿ ਬ- ਕਾਂਗਰਸ ਨੂੰ ਕਮਜ਼ੋਰ ਕਰ
ਇਹਦੇ 'ਚ ਇਹਦੇ 'ਚ ਮੇਰਾ ਕੋਈ ਰੋਲ ਨਹੀਂ ਹੈ ਬ੍ਰਦਰ, ਕਿਉਂਕਿ ਇਹ ਪ੍ਰਦੇਸ਼ ਕਾਂਗਰਸ ਕਮੇਟੀ ਅਗਰ ਫੀਲ ਕਰਦੀ ਹੈ ਕਿਸੇ ਜਗ੍ਹਾ ਤੇ ਕਿ ਉਹਨਾਂ ਦੀ ਕਾਰਗੁਜ਼ਾਰੀ ਦੇ ਉੱਪਰ ਕੋਈ ਗਲਤੀ ਹੈ, ਤੇ ਜੇ ਉਹਨਾਂ ਨੇ ਆਪਣੇ ਵੱਲੋਂ ਕੋਈ ਚੀਜ਼ ਹਾਈ ਕਮਾਂਡ ਨੂੰ ਲਿਖ ਕੇ ਭੇਜੀ ਹੈ ਜਾਂ ਹਾਈ ਕਮਾਂਡ ਨੂੰ ਦੱਸਿਆ ਉਹਦੇ ਬਾਰੇ, ਹਿਸਾਬ ਨਾਲ ਪੂਰੇ ਪੰਜਾਬ ਦੇ ਜਿਹੜੀ ਪੋਲੀਟੀਕਲ ਅਫੇਅਰਸ ਕਮੇਟੀ ਹੈ, ਉਸ ਪੋਲੀਟੀਕਲ ਅਫੇਅਰਸ ਕਮੇਟੀ ਦੀ ਮੀਟਿੰਗ ਹੋਈ ਸੀ ਤੇ ਉਸ ਮੀਟਿੰਗ ਦੇ ਵਿੱਚ ਸਾਰੇ ਲੋਕਾਂ ਨੇ ਆਪਣੀ ਅਲਾਇੰਸ ਦੇ ਉੱਪਰ ਰਾਏ ਰੱਖੀ ਸੀ ਔਰ ਉਹ ਗੱਲ ਵੀ ਸਾਡੇ ਅਲਾਇੰਸ ਦੀ ਜਿਹੜੀ ਕਮੇਟੀ ਬਣੀ ਹੋਈ ਹੈ ਪੂਰੇ ਇੰਡੀਆ ਲੈਵਲ ਦੀ, ਜਿਹਦੇ 'ਚ ਅਸ਼ੋਕ ਗਹਿਲੋਤ ਸਾਹਿਬ ਮੈਂਬਰ ਹੈ, ਸਾਡੇ ਛੱਤੀਸਗੜ੍ਹ ਦੇ ਜਿਹੜੇ ਚੀਫ ਮਿਨਿਸਟਰ ਸੀ ਪਹਿਲਾਂ, ਉਹ ਮੈਂਬਰ ਹੈ, ਤੇ ਇਸੇ ਤਰੀਕੇ ਨਾਲ ਮੁਕੁਲ ਵਾਸਨਿਕ ਸਾਹਿਬ ਮੈਂਬਰ ਹੈ, ਚੇਅਰਮੈਨ ਹੈ ਉਸ ਕਮੇਟੀ ਦੇ, ਕਨਵੀਨਰ ਹੈ। ਤਾਂ ਉਹ ਸਾਰੇ ਲੋਕਾਂ ਨੂੰ ਸਾਡੀ ਰਾਏ ਪਤਾ ਹੈ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਸਾਹਿਬਾਨ ਆ ਦਿੱਲੀ ਦੇ ਤੇ ਪੰਜਾਬ ਦੇ, ਉਹਨਾਂ ਨੇ ਵੀ ਮੁਲਾਕਾਤਾਂ ਕੀਤੀਆਂ, ਜਿਹੜੀ ਉਹਨਾਂ ਪਾਰਟੀ ਵੱਲੋਂ ਜਿਹੜੇ ਨੁਮਾਇੰਦਿਆਂ ਨੂੰ ਕਮੇਟੀ 'ਚ ਪਾਇਆ ਗਿਆ ਅਲਾਇੰਸ ਵਾਸਤੇ, ਤਾਂ ਉਹਨਾਂ ਨੇ ਆਪਣੀ ਗੱਲ ਰੱਖੀ ਹੈ। ਤੇ ਜਦੋਂ ਵੀ ਉਹਦੇ ਉੱਪਰ ਫਾਈਨਲ ਫੈਸਲਾ ਆ ਜਾਊਗਾ, ਆ ਜਾਊਗਾ। ਪਰ ਲੇਕਿਨ ਜੋ ਪੰਜਾਬ ਦੇ ਲੋਕਾਂ ਦੀ, ਪੰਜਾਬ ਦੇ ਕਾਂਗਰਸ ਪਾਰਟੀ ਦੇ ਅਹੁਦੇਦਾਰ ਸਾਹਿਬਾਨਾਂ ਦੀ ਜਾਂ ਵਰਕਰ ਸਾਹਿਬਾਨਾਂ ਦੀ ਜੋ ਰਾਏ ਸੀ, ਉਸ ਮੀਟਿੰਗ 'ਚ ਖੁੱਲ੍ਹੇ ਤਰੀਕੇ ਨਾਲ ਰੱਖੀ ਗਈ ਔਰ ਜੋ ਫੈਸਲਾ ਪਾਰਟੀ ਦੀ ਆਲਾ ਕਮਾਨ, ਜਿਹੜੀ ਕਮੇਟੀ ਅਲਾਇੰਸ ਨੂੰ ਦੇਖਦੀ ਹੈ, ਚਾਹੇ ਉਹ ਆਮ ਆਦਮੀ ਪਾਰਟੀ ਨਾਲ ਅਲਾਇੰਸ ਹੈ, ਚਾਹੇ ਹੋਰ ਕਿਸੇ ਪਾਰਟੀ ਨਾਲ ਅਲਾਇੰਸ ਹੈ, ਜੋ ਉਹਨੂੰ ਦੇਖਦੀ ਹੈ, ਉਹ ਜਦੋਂ ਫੈਸਲਾ ਕਰਨਗੇ ਉਹ ਅ, ਤੁਹਾਡੇ ਸਾਹਮਣੇ ਆ।